ਚਰਚ ਆਫ ਗੋਡ ਵਾਰਡ ਨੰਬਰ ਸੱਤ ਗੁਰਾਇਆ ਵਿਖੇ ਹਫ਼ਤਾਵਾਰੀ ਸਮਾਗਮ ਕਰਵਾਇਆ ਗਿਆ। ਇਸ ਮੌਕੇ ਪਾਸਟਰ ਡੈਨੀਅਲ ਮਸੀਹ ਨੇ ਵਾਰਡ ਨੰਬਰ ਸੱਤ ਦੇ ਉਮੀਦਵਾਰ ਅੰਜੂ ਅਟਵਾਲ ਦੇ ਜਿੱਤਣ ਦੀ ਪ੍ਰਾਰਥਨਾ ਕੀਤੀ। ਇਸ ਮੌਕੇ ਗਲੋਰੀ ਡੈਨੀਅਲ ਨੇ ਵਿਸ਼ਵਾਸ ਦਿਵਾਇਆ ਕਿ ਇੱਕ ਇੱਕ ਵੋਟ ਅੰਜੂ ਅਟਵਾਲ ਦੇ ਹੱਕ ਵਿੱਚ ਪਾਇਆ ਜਾਵੇਗਾ। ਇਸ ਮੌਕੇ ਸੰਜੇ ਅਟਵਾਲ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਵਾਰਡ ਵਾਸੀ ਹਾਜ਼ਰ ਸਨ।
ਮੈਂ ਅੰਜੂ ਅਟਵਾਲ, ਕੈਂਡੀਡੇਟ ਆਮ ਆਦਮੀ ਪਾਰਟੀ, ਵਾ- ਵਾਰਡ ਨੰਬਰ ਸੱਤ। ਅੱਜ ਮਸੀਹ ਭਾਈਚਾਰੇ ਵੱਲੋਂ ਅ, ਵਾਰਡ ਨੰਬਰ ਸੱਤ ਵਿੱਚ ਚਰਚ ਵਿੱਚ ਇਹਨਾਂ ਨੇ ਮੇਰੀ ਜਿੱਤ ਲਈ ਪ੍ਰਾਰਥਨਾ, ਪ੍ਰੇਅਰ ਕੀਤੀ ਆ। ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਤੇ ਮੈਂ ਇਹਨਾਂ ਨੂੰ ਅ, ਯਕੀਨ ਦਿਵਾਉਂਦੀ ਹਾਂ ਕਿ ਇਹਨਾਂ ਨੇ ਜੋ ਵੀ ਮੇਰੇ ਤੋਂ ਆਸਾਂ ਰੱਖੀਆਂ, ਜੋ ਵੀ ਕੀਤਾ, ਮੈਂ ਇਹਨਾਂ ਨੇ ਇਹਨਾਂ ਦੇ ਸਾਰੇ ਕੰਮ ਪੂਰੇ ਕਰਾਂਗੀ।
ਕੀ ਅਪੀਲ ਕਰਨਾ ਚਾਹੁੰਦੇ ਆ?
ਹਾਂਜੀ, ਮੈਂ ਅਪੀਲ ਇਹ ਕਰਨਾ ਚਾਹੁੰਦੀ ਹਾਂ ਕਿ ਇੱਕੀ ਤਰੀਕ ਨੂੰ ਇੱਕ ਇੱਕ ਵੋਟ ਜਿਹੜੀ ਆ ਕਿ ਝਾੜੂ ਦੇ ਨਿਸ਼ਾਨ ਤੇ ਪਾ ਕੇ ਮੈਨੂੰ ਕਾਮਯਾਬ ਕਰਨ, ਤਾਂ ਜੋ ਮੈਂ ਇਹਨਾਂ ਦੇ ਅਧੂਰੇ ਕੰਮ ਜਿਹੜੇ ਉਹ ਪੂਰੇ ਕਰ ਸਕਾਂ।
ਅਪੀਲ ਕੀ ਕਰਨਾ ਚਾਹੁੰਦੇ?
ਮੇਰਾ ਨਾਮ ਮਿਸਿਸ ਗਲੋਰੀ ਡੈਨੀਅਲ ਹੈ। ਮੈਂ ਵਾਰਡ ਨੰਬਰ ਸੱਤ ਤੋਂ ਬੋਲ ਰਹੀ ਹਾਂ। ਅੱਜ ਸਾਡੇ ਵਿੱਚ ਬਹੁਤ ਹੀ ਆਦਰਨੀਯ ਮੈਡਮ ਮੰਜੂ ਆਏ ਨੇ ਔਰ ਸਾਡੀ ਰਿਕੁਐਸਟ ਹੈ ਕਿ ਖੁਦਾ ਇਹਨਾਂ ਨੂੰ ਕਾਮਯਾਬ ਕਰੇ। ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇਹਨਾਂ ਨੂੰ ਅੱਛੀ ਪਦਵੀ ਤੇ ਦੇਖਣਾ ਚਾਹੁੰਦੇ ਹਾਂ ਔਰ ਖੁਦਾ ਇਹਨਾਂ ਨੂੰ ਬਲੈਸ ਕਰੇ ਔਰ ਸਾਡੀ ਸਾਰਿਆਂ ਦੀ ਦੁਆ ਹੈ ਇਹਨਾਂ ਦੇ ਨਾਲ ਔਰ ਪ੍ਰਭੂ ਇਹਨਾਂ ਨੂੰ ਉੱਚਾ ਉਠਾਵੇਗਾ। ਇਹਨਾਂ ਨੂੰ ਆਪਣਾ ਕੀਮਤੀ ਵੋਟ ਪਾ ਕੇ ਕਾਮਯਾਬ ਬਣਾਓ। Thank you very much.